बस, हथकड़ी पा दी इसका।
यो तो नुए कहेगा। ये यो तो नुए कहेगा।
आजा, आजा, खड़ा ले, मैं खड़ा, आजा, तू खींच ले फोटो।
ਜ਼ੀਰਕਪੁਰ ਪੁਲਿਸ ਨੇ ਅੱਜ ਦੋ ਵਿਅਕਤੀਆਂ ਸੁਖਪ੍ਰੀਤ ਸਿੰਘ ਤੇ ਸੂਰਜ ਨਾਮ ਦੇ, ਜਿਹੜੇ ਕਿ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚ ਜਿਹੜਾ ਸੁਖਪ੍ਰੀਤ ਆ, ਉਹਨੇ ਏਅਰ ਫੋਰਸ ਦੇ ਆਫੀਸਰ ਦੀ ਯੂਨੀਫਾਰਮ ਪਾਈ ਹੋਈ ਸੀ। ਇਹਨੂੰ ਜਿਹੜਾ ਸੁਖਪ੍ਰੀਤ ਆ ਸੀ, ਇਹਨੂੰ ਪਟਿਆਲਾ ਚੌਂਕ ਦੇ ਕੋਲੋਂ ਜ਼ੀਰਕਪੁਰ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ। ਇਹ ਜਿਹੜੀ ਇਹ ਯੂਨੀਫਾਰਮ ਸੀ, ਇਹ ਯੂਨੀਫਾਰਮ ਇੱਕ ਬਹਿਲਾਣਾ ਜਿਹੜਾ ਚੰਡੀਗੜ੍ਹ ਦੇ ਵਿੱਚ ਪੈਂਦਾ, ਉੱਥੇ ਇੱਕ ਬੜੇ ਫੇਮਸ ਟੇਲਰ ਜਿਹੜੇ ਕਿ ਯੂਨੀਫਾਰਮ ਵਗੈਰਾ ਸਿਲਾਉਂਦੇ ਨੇ ਆਰਮੀ ਤੇ ਏਅਰ ਫੋਰਸ ਵਗੈਰਾ ਆਫੀਸਰ ਦੀ। ਇਹਨਾਂ ਨੇ ਇਹ ਗੁਜਰਾਤ ਦੇ ਕਿਸੇ ਆਫੀਸਰ ਨੂੰ ਕੋਰੀਅਰ ਕਰਨੀ ਸੀ ਤੇ ਇਹਨਾਂ ਨੇ 5 ਤਰੀਕ ਦੀ ਰਾਤ ਨੂੰ ਇਹ ਕੋਰੀਅਰ ਕੰਪਨੀ ਦੇ ਜਿਹੜਾ ਦਫ਼ਤਰ ਸੀਗਾ, ਉੱਥੋਂ ਚੋਰੀ ਕਰ ਲਈ ਸੀ। ਤੇ ਇਸ ਦੇ ਸਬੰਧ ਦੇ ਵਿੱਚ ਅਸੀਂ 223 ਨੰਬਰ ਮੁਕੱਦਮਾ ਦਰਜ ਕਰ ਲਿਆ ਥਾਣਾ ਜ਼ੀਰਕਪੁਰ ਦੇ ਵਿੱਚ ਤੇ ਇਸੇ ਮੁਕੱਦਮੇ 'ਚ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਮੈਂ ਇੱਥੇ ਤੁਹਾਨੂੰ ਇਹ ਵੀ ਜਾਣਕਾਰੀ ਦੇਣੀ ਚਾਹੂੰਗਾ, ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਖਬਰਾਂ ਚੱਲ ਰਹੀਆਂ ਨੇ, ਅਨਆਇਡੈਂਟੀਫਾਈਡ ਨੇ, ਇਹ ਅਨਆਇਡੈਂਟੀਫਾਈਡ ਨਹੀਂ ਹੈ, ਬੰਦੇ ਆਇਡੈਂਟੀਫਾਈ ਹੋ ਗਏ ਨੇ। ਦੋਨੋਂ ਇੱਥੋਂ ਦੇ ਹੀ ਲੋਕਲ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ। ਧੰਨਵਾਦ।